ਤਾਂ ਗੱਲ ਕਰ ਲੈਂਦੇ ਹਾਂ ਪਟਿਆਲਾ ਦੇ, ਜਿੱਥੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੱਟੀ ਕਲੋਨੀ ਉੱਤੇ ਵਿਜੀਲੈਂਸ ਵਿਭਾਗ ਦੇ ਵੱਲੋਂ ਕੀਤੀ ਗਈ ਰੇਡ ਕੀਤੀ ਗਈ ਹੈ। ਤਾਂ ਬੇਖੌਫ ਕਲੋਨਾਈਜ਼ਰ ਸਰਕਾਰੀ ਨਿਯਮਾਂ ਦੀ ਧੱਜੀਆਂ ਉਡਾ ਰਹੇ ਸਨ ਤੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਕਿ ਪਲਾਟ ਵੇਚ ਰਹੇ ਸਨ। ਤਾਂ ਮੌਕੇ ਤੇ ਪਹੁੰਚੇ ਵਿਜੀਲੈਂਸ ਵਿਭਾਗ ਦੇ ਡੀਐਸਪੀ ਪ੍ਰਵਿੰਦਰ ਸਿੰਘ ਨੇ ਦੱਸਿਆ ਕਿ ਪਟਿਆਲਾ ਦੇ ਸਰਹੰਦ ਰੋਡ ਬਾਈਪਾਸ ਨੇੜੇ ਇੱਕ ਕਲੋਨੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੱਟੀ ਗਈ ਹੈ। ਤਾਂ ਪਟਿਆਲਾ ਡਿਵੈਲਪਮੈਂਟ ਅਥਾਰਟੀ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਇਸ ਕਲੋਨੀ ਦੇ ਉੱਤੇ ਪਹਿਲਾਂ ਵੀ ਕਈ ਵਾਰ ਨੋਟਿਸ ਲਗਾਏ ਗਏ ਨੇ। ਡੀਐਸਪੀ ਪ੍ਰਵਿੰਦਰ ਸਿੰਘ ਨੇ ਦੱਸਿਆ ਕਿ ਕਲੋਨੀ ਦੇ ਦੋ ਮਾਲਕ ਨੇ, ਆਸ਼ੂ ਗੋਇਲ ਅਤੇ ਆਕਾਸ਼ ਜੈਨ, ਜਿਨ੍ਹਾਂ ਦੇ ਨਾਲ ਉਹ ਫੋਨ ਤੇ ਗੱਲਬਾਤ ਕੀਤੀ ਹੈ। ਉਹ ਫਿਲਹਾਲ ਸਾਹਮਣੇ ਨਹੀਂ ਆਏ ਨੇ ਤੇ ਕਲੋਨੀ ਦੇ ਸਾਰੇ ਕਾਗਜ਼ਾਤ ਲੈ ਕੇ ਦੋਨਾਂ ਨੂੰ ਵਿਜੀਲੈਂਸ ਨੇ ਬੁਲਾ ਲਿਆ। ਡੀਐਸਪੀ ਨੇ ਕਿਹਾ ਕਿ ਬਿਨਾਂ ਪਰਮਿਸ਼ਨ ਤੋਂ ਅਤੇ ਪੁੱਡਾ ਦੇ ਨੋਟਿਸ ਤੋਂ ਬਾਅਦ ਅਗਰ ਕਲੋਨੀ ਕੱਟ ਕੇ ਵੇਚੀ ਜਾ ਰਹੀ ਹੈ ਤਾਂ ਇਸ ਦੇ ਉੱਤੇ ਵੀ ਜਾਂਚ ਕੀਤੀ ਜਾਵੇਗੀ। ਡੀਐਸਪੀ ਨੇ ਕਿਹਾ ਕਿ ਇਸ ਕਲੋਨੀ ਦੇ ਵਿੱਚ 106 ਦੇ ਕਰੀਬ ਰਿਹਾਇਸ਼ੀ ਪਲਾਟ ਕੱਟੇ ਗਏ ਨੇ, ਜਿਨ੍ਹਾਂ ਵਿੱਚ ਕਈਆਂ ਦੀ ਰਜਿਸਟਰੀ ਵੀ ਕਰਵਾ ਦਿੱਤੀ ਗਈ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਹਸਨਪੁਰ ਰੋਡ ਦੇ ਉੱਤੇ ਬਾਈਪਾਸ ਦੇ ਨੇੜੇ ਹੀ ਹੈ, ਇੱਥੇ ਕੋਈ ਇਲੀਗਲ ਕਲੋਨੀ ਕੱਟੀ ਜਾ ਰਹੀ ਹੈ ਔਰ ਉਹਦੇ ਸਬੰਧ 'ਚ ਅਸੀਂ ਫਿਰ ਅੱਜ ਇੱਥੇ ਆ ਕੇ ਆਪਣੀ ਟੀਮ ਨਾਲ ਮੈਂ ਚੈੱਕ ਕੀਤਾ ਤੇ ਤੁਸੀਂ ਦੇਖ ਹੀ ਸਕਦੇ ਹੋ, ਬਾਕੀ ਬਾਅਦ ਚ ਸ਼ਾਰਟਸ ਵੀ ਲੈ ਲਿਓ। ਇਹ ਵਾਕਈ ਇਲੀਗਲ ਕੱਟੀ ਗਈ ਹੈ। ਉਹਦਾ ਜਿਹੜਾ ਸਾਨੂੰ ਪ੍ਰੂਫ ਮਿਲਿਆ ਉਹ ਇਹ ਹੈ ਕਿ ਕੰਸਰਨ ਜੇਈ ਫਰਮ ਪੂਡਾ ਉਹ ਬੁਲਾ ਲਿਆ ਸੀਗਾ। ਉਹਨੇ ਦੱਸਿਆ ਕਿ ਪਿਛਲੇ ਸਾਲ ਤੋਂ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਵੀ ਇਹ ਇਲੀਗਲ ਕਾਲੋਨੀ ਹੈ, ਇੱਥੇ ਅਸੀਂ ਪਰਚੇ ਵੀ ਲਾ ਕੇ ਜਾਂਦੇ ਰਹੇ ਹਾਂ। ਇੱਕ ਵਾਰ ਸੜਕ ਡੈਮੋਲਿਸ਼ ਵੀ ਕੀਤੀ ਉਹਨਾਂ ਨੇ, ਲੇਕਿਨ ਫਿਰ ਵੀ ਇਹ ਨਹੀਂ ਹਟ ਰਹੇ। ਤੇ ਇਹਦੀ ਬੜੀ ਹੈਰਾਨਗੀ ਦੀ ਗੱਲ ਹੈ, ਸਾਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਕਿ ਪੂਡਾ ਦੀ ਨੌਲੇਜ ਤੋਂ ਬਿਨਾਂ ਜੇ ਕਲੋਨੀ ਕੱਟੀ ਜਾ ਰਹੀ ਹੈ ਤਾਂ ਫਿਰ ਉਹਨਾਂ ਨੇ ਹਜੇ ਤੱਕ FIR ਕਿਉਂ ਨਹੀਂ ਲੌਂਚ ਕਰਵਾਈ? ਤੇ ਉਹਦੇ ਸੰਬੰਧੀ ਹੁਣ ਅਸੀਂ ਆਪਦਾ ਸਾਰਾ ਰਿਕਾਰਡ ਇਕੱਠਾ ਕਰਾਂਗੇ। ਜਿਹੜੇ ਮਾਲਕ ਹੈਗੇ ਆ ਉਹਨਾਂ ਦੇ ਜੋ ਪਤਾ ਲੱਗਿਆ, ਇੱਕ ਆਕਾਸ਼ ਜੈਨ ਤੇ ਆਸ਼ੂ ਗੋਇਲ,
ਇਹਨਾਂ ਦੇ ਨਾਂ ਤੇ ਕੋਈ ਰਜਿਸਟਰੀ ਬੋਲਦੀ ਹੈ ਜੀ ਇਸ ਜਗ੍ਹਾ ਦੀ?
ਉਹ ਅਸੀਂ ਸਾਰਾ ਮੰਗਾਵਾਂਗੇ ਜੀ ਰਿਕਾਰਡ ਜਿਹੜੇ
ਸਰ, ਇਹ ਪਹਿਲਾਂ ਵੀ ਸ਼ਹਿਰ 'ਚ ਇਵੇਂ ਜਿਹੀਆਂ ਕਲੋਨੀਆਂ ਜਿਵੇਂ ਕੱਟ ਰਹੇ ਆ ਜੀ, ਜਿਸ ਡੀਲਰ ਦਾ ਤੁਸੀਂ ਨਾਮ ਲਿਆ, ਇਹ ਰਜਿਸਟਰੀਆਂ ਕਰਾ ਦਿੰਦੇ ਨੇ, ਉਸ ਤੋਂ ਬਾਅਦ ਐਨਓਸੀਆਂ ਤੱਕ ਹੋ ਰਹੀਆਂ। ਮਤਲਬ ਇਹ ਪੁੱਡਾ ਦੀ ਕੋਈ ਦੇਖ ਰੇਖ ਹੋਗੀ ਕਿ ਐਡੀ ਐਡੀ ਕਲੋਨੀਆਂ ਕੱਟ ਰਹੀਆਂ? ਮਤਲਬ
ਦੇਖੋ, ਇਹ ਤਾਂ ਮੈਟਰ ਆਫ ਇਨਕੁਆਇਰੀ ਹੈ ਹਜੇ, ਹੈਨਾ। ਇਨਕੁਆਇਰੀ ਇਨਵੈਸਟੀਗੇਸ਼ਨ ਤਾਂ ਉਦੋਂ ਹੁੰਦੀ ਹੈ ਜਦੋਂ FIR lodge ਹੋ ਜਾਏ। ਹਜੇ ਮੈਟਰ ਆਫ ਇਨਕੁਆਇਰੀ ਹੈ। ਇਨਕੁਆਇਰੀ ਦੇ ਵਿੱਚ ਅਸੀਂ ਦੇਖਾਂਗੇ ਕਿਹਦਾ ਕਿਹਦਾ ਕੀ ਕੀ ਰੋਲ ਬਣਦਾ ਤੇ ਉਸ ਮੁਤਾਬਕ ਅਸੀਂ ਆਪਣੀ ਰਿਪੋਰਟ ਬਣਾਵਾਂਗੇ।
ਸਰ, ਪੁੱਡਾ ਵਿੱਚ ਕੀ ਰਿਕਾਰਡ ਨਿਕਲਿਆ ਜੀ ਇਹਨਾਂ ਦਾ? ਪੁੱਡਾ ਦਾ
ਪੂਡਾ ਦੇ ਵਿੱਚ ਕੰਸਰਨ ਜੇਈ ਜਿਹੜਾ ਇਸ ਕਾਲੋਨੀ ਦੀ ਜੋ ਇਹਨਾਂ ਕੋਲ ਫਾਈਲ ਚੱਲੀ ਸੀ, ਜਿਹਦੇ ਵਿੱਚ ਇਹਨਾਂ ਨੇ ਆਪਦੇ ਨੋਟਸ ਵਗੈਰਾ ਦਿੱਤੇ ਨੇ, ਉਹ ਸਾਰੇ ਸਾਨੂੰ ਦਿਖਾਏ ਨੇ ਤੇ ਅਸੀਂ ਉਹਨਾਂ ਨੂੰ ਬਾਅਦ ਦੁਪਹਿਰ ਬੁਲਾਇਆ ਅਲੋਂਗ ਵਿਦ ਅਦਰ ਰਿਕਾਰਡਸ ਤੇ ਉਹਨਾਂ ਦਾ ਅਸੀਂ ਬਿਆਨ ਲਵਾਂਗੇ।
ਸਰ, ਕਿੰਨੀ ਕੁ ਜਗ੍ਹਾ ਜਿਹੜੀ ਕਲੋਨੀ ਕੱਟੀ ਗਈ ਜੀ?
ਇਹ 6 ਕਿੱਲੇ ਕਹਿੰਦੇ ਨੇ ਜੀ ਜੋ ਪਤਾ ਲੱਗਿਆ। ਹੁਣ ਬਾਕੀ ਰਿਕਾਰਡ ਦੇਖਾਂਗੇ ਜਦੋਂ।
ਵਿਕ ਵੀ ਗਈ ਹੈ ਸਰ?
ਆ ਦੇਖੋ, ਤੁਹਾਡੇ ਪਿੱਛੇ ਦੋ ਤਿੰਨ ਪਲਾਟ ਤਾਂ ਬਣ ਹੀ ਰਹੇ ਨੇ ਔਰ ਕਹਿੰਦੇ ਆ ਕਿ ਕਾਫੀ ਵਿਕ ਗਿਆ। 106 ਦੇ ਕਰੀਬ ਹੈਗੇ ਆ ਰਜਿਸਟਰ ਪਲਾਟਸ ਤੇ ਸੁਣਿਆ ਕਿ ਕਾਫੀ ਵਿਕ ਗਿਆ, ਬਾਕੀ ਚੈੱਕ ਕਰਾਂਗੇ।
ਦਾ ਵੀ ਕੋਈ ਜ਼ਿਕਰ ਹੈ ਕਿ ਸਰ ਇਹਨਾਂ ਦੀ ਹੋਈਆਂ ਨੇ?
ਰਜਿਸਟਰੀ ਜਿਹੜਾ ਇੱਕ ਬੰਦਾ ਸਾਨੂੰ ਕੁਦਰਤੀ ਮਿਲ ਗਿਆ ਸੀ ਮਾਲਕ ਇੱਥੇ, ਉਹ ਯੂਪੀ ਨੂੰ ਬਿਲੋਂਗ ਕਰਦਾ ਤੇ ਉਹ ਰਜਿਸਟਰੀ ਲੈਣ ਗਿਆ ਹੋਇਆ ਔਰ ਉਹਦੇ ਦੱਸਣ ਮੁਤਾਬਕ ਇਹ ਹੈ ਕਿ ਰਜਿਸਟਰੀ ਉਹਨੇ ਲਾਸਟ ਮੰਥ ਕਰਵਾਈ ਹੈ।
ਸਰ, ਇੱਕ ਨੋਟਿਸ ਜਿਸ ਤਰੀਕੇ ਨਾਲ ਕਿਹਾ ਕਿ ਪੁੱਡਾ ਨੇ ਨੋਟਿਸ ਵੀ ਕੀਤਾ ਸੀ ਇਹਨੂੰ, ਫਿਰ ਵੀ ਉਸ ਤੋਂ ਬਾਅਦ ਚੱਲਦਾ ਰਿਹਾ, ਸਾਲ ਕੁ ਦਾ ਸਮਾਂ ਹੋ ਗਿਆ, ਤਾਂ ਪੁੱਡਾ ਨੇ ਇਸ ਦੇ ਉੱਪਰ ਐਕਸ਼ਨ ਨਹੀਂ ਲਿੱਤਾ?
ਆਪਣੇ ਆਪ ਹੀ ਚੱਲ।
ਕਿ ਪੁੱਡਾ ਦੇ ਅਧਿਕਾਰੀਆਂ ਦੀ ਵੀ ਜਾਂਚ ਹੋ ਰਹੀ ਹੈ ਇਸ ਦੇ ਉੱਪਰ? ਕਰੋਗੇ ਇਨਵੈਸਟੀਗੇਸ਼ਨ ਕਰੋਗੇ?
ਦੇਖੋ, ਉਹ ਇਨਕੁਆਇਰੀ ਦੇ ਵਿੱਚ ਅਸੀਂ ਪੁੱਛਾਂਗੇ, ਉਹਨਾਂ ਦਾ ਜੋ ਪ੍ਰੋਸੈਸ ਹੈ, ਪਹਿਲਾਂ ਉਹ ਚੈੱਕ ਕਰਦੇ ਆ, ਫਿਰ ਉਹ ਨੋਟਿਸ ਲਾਉਂਦੇ ਆ, ਉਸ ਤੋਂ ਬਾਅਦ ਡੈਮੋਲਿਸ਼ ਕਰਦੇ ਆ। ਉਹ ਪ੍ਰੋਸੈਸ ਬਾਰੇ ਉਹੀ ਦੱਸ ਸਕਦੇ ਆ ਬੈਟਰ, ਲੇਕਿਨ ਅਸੀਂ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ, ਉਹ ਸਾਡਾ ਸਾਰਾ ਇਨਕੁਆਇਰੀ ਰਿਪੋਰਟ ਦੇ ਵਿੱਚ ਆਏਗਾ।
ਸਰ, ਤੁਸੀਂ ਉਸ ਜਗ੍ਹਾ ਤੇ ਆਏ ਹੋ, ਮਾਲਕ ਕੀ ਤੁਹਾਨੂੰ ਮਿਲੇ ਨੇ? ਕੀ ਮਾਲਕਾਂ ਨਾਲ ਤੁਹਾਡੀ ਗੱਲ ਹੋਈ? ਕੀ ਬਾਤ ਹੋਈ ਹੈ?
ਮਾਲਕਾਂ ਨੂੰ ਅਸੀਂ ਫੋਨ ਕਰਿਆ ਸੀਗਾ ਤੇ ਉਹਨਾਂ ਵਿੱਚੋਂ ਇੱਕ ਤਾਂ ਕਹਿ ਰਿਹਾ ਕਿ ਮੇਰੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ ਤੇ ਮੈਂ ਸ਼ਾਮ ਨੂੰ ਆਉਂਗਾ, ਇੱਕ ਕਹਿੰਦਾ ਮੈਂ ਬਾਹਰ ਆਗਾ।
ਫਿਲਹਾਲ ਵਿਜੀਲੈਂਸ ਵੱਲੋਂ ਕੀ ਕਾਰਵਾਈ ਹੋਏਗੀ ਜੇ ਹੁਣ ਜੇ ਤੁਹਾਨੂੰ ਪਤਾ ਲੱਗਿਆ ਤਾਂ ਕੀ ਕਾਰਵਾਈ ਕਰੋਗੇ ਇਸ ਤੇ?
ਦੇਖੋ, ਸਰਕਾਰ ਨੇ ਜੋ ਸਾਨੂੰ ਵਿਜੀਲੈਂਸ ਨੂੰ ਹਦਾਇਤ ਕੀਤੀ ਹੋਈ ਹੈ, ਸਾਡੇ ਚੀਫ ਡਾਇਰੈਕਟਰ ਸਾਹਿਬ ਨਗੇਸ਼ਵਰ ਰਾਓ ਜੀ ਨਵੇਂ ਜੁਆਇਨ ਕੀਤੇ ਆ, ਉਹਨਾਂ ਦੀ ਹਦਾਇਤਾਂ ਮੁਤਾਬਕ ਜੋ ਮਤਲਬ ਸਾਡੀ ਕਾਰਵਾਈ ਬਣੂਗੀ ਇਲੀਗਲ ਕਾਲੋਨੀ ਦੇ ਖਿਲਾਫ, ਜੋ ਕੁਝ ਨਿਕਲਦਾ ਅਸੀਂ ਸਾਰਾ ਕੁਝ ਕਰਾਂਗੇ।
ਹੁਣ ਇਹ ਠੱਪ ਕਰਾ ਦਿੱਤਾ ਗਿਆ ਸਾਰਾ ਕੰਮ ਇੱਥੇ ਦਾ ਬੰਦ ਪੂਰੀ ਤਰ੍ਹਾਂ?
ਠੱਪ ਉਹ ਵਿਚਾਰੇ ਆਪ ਹੀ ਚੱਲ ਗਏ ਜੀ। ਤੁਹਾਨੂੰ ਪਤਾ ਹੀ ਹੈ, ਜਦੋਂ ਵਿਜੀਲੈਂਸ ਪਹੁੰਚ ਜਾਂਦੀ ਹੈ, ਜਿਹੜੇ ਵਿਚਾਰੇ ਕੰਮ ਕੁਮ ਵਾਲੇ ਸੀ ਉਹਨਾਂ ਨੂੰ ਇਹ ਡਰ ਹੋ ਗਿਆ ਵੀ ਸਾਨੂੰ ਨਾ ਫੜ ਕੇ ਲੈ ਜਾਣ।
ਕੋਈ ਪੁੱਡਾ ਨੂੰ ਕਿਹਾ ਸਰ ਕਿ ਹੁਣ ਇਹ ਸੀਲ ਕਰ ਦਿੱਤੀ ਜਾਵੇ, ਰੋਕ ਦਿੱਤੀ ਜਾਵੇ?
ਨਹੀਂ, ਉਹ ਉਹਨਾਂ ਦੀ ਕਾਰਵਾਈ ਆਪੇ ਚੱਲੂਗੀ ਜੀ, ਅਸੀਂ ਵੀ not tell them, ਉਹ ਆਪਣਾ ਕਰਨਗੇ ਜੋ ਕਰਨਾ।